ਪੁਰਖ ਵਿਧਾਤੇ ਸਰਧਾ ਮਨ ਕੀ ਪੂਰੇ। ਇਸ ਤਰ੍ਹਾਂ ਦੇ ਸਤਿਗੁਰੂ ਦੀ ਕੌਤਕ ਬਖਸ਼ਿਸ਼ ਸੁਣੀਆਂ ਤੁਸੀਂ ਸੰਤ ਗਿਆਨ ਸਿੰਘ ਜੀ ਕੋਲੋਂ। ਹੁਣ ਤੁਹਾਨੂੰ ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼ ਸੁਣਾਉਣਗੇ ਸੰਤ ਡਾਕਟਰ ਬਲਵੰਤ ਸਿੰਘ ਜੀ ਦਿੱਲੀ ਤੋਂ।
ਸਤਿਕਾਰਯੋਗ ਸਾਧ ਸੰਗਤ ਜੀ, ਆਪਣੀ ਰਸਨਾ ਪਵਿੱਤਰ ਕਰੋ, ਗੱਜ ਕੇ ਆਖੋ ਧੰਨ ਸਤਿਗੁਰੂ ਜਗਜੀਤ ਸਿੰਘ ਜੀ। ਟਾਈਮ ਪਤਾ ਨਹੀਂ ਕਿੰਨਾ ਹੈ, ਤੋ ਮੈਂ ਸੰਨ ਛਿਹੱਤਰ ਦਾ ਤੁਹਾਨੂੰ ਪਹਿਲਾਂ ਵਾਕਿਆ ਦਿੰਦਾ ਹਾਂ। ਸੰਨ ਛਿਹੱਤਰ 'ਚ ਮੈਂ ਥਾਈਲੈਂਡ ਗਿਆ ਆਪਣੇ ਤੌਰ 'ਤੇ। ਮੈਨੂੰ ਕਿਸੇ ਨੇ ਭੇਜਤਾ ਕਿ ਤੁਸੀਂ ਸਟੇਜ 'ਤੇ ਬੋਲਣ ਦਿਓ, ਜਾਓ ਸਟੇਜ 'ਤੇ ਬੋਲਣ ਦਿਓ, ਸ਼ਾਇਰ ਹੋ, ਬੋਲਣ ਜਾ ਜਾਓ ਤੁਸੀਂ। ਮੈਂ ਚਲਾ ਗਿਆ। ਮੈਂ ਸਿੰਘ ਸਭਾ ਠਹਿਰਿਆ ਸਾਂ। ਉੱਥੇ ਪਤਾ ਲੱਗਾ ਕਿ ਸੱਚੇ ਪਾਤਸ਼ਾਹ ਜੀ ਆਏ ਨੇ। ਮੈਂ ਗਿਆ, ਦੀਵਾਨ 'ਤੇ ਗਿਆ, ਨਮਸਕਾਰ ਕੀਤੀ। ਕਹਿੰਦੇ ਨੇ ਡਾਕਟਰ ਤੂੰ ਕਿੱਦਾਂ ਆਇਆ? ਮੈਂ ਕਿਹਾ ਜੀ ਮੈਂ ਸੈਲ ਮੇਲਾ ਕਰਨਾ ਹੈ। ਇਹ ਕਿੱਥੇ? ਮੈਂ ਸਿੰਘ ਸਭਾ ਠਹਿਰਿਆ। ਕੋਈ ਦਿੱਕਤ ਹੈ ਤੇ ਇੱਥੇ ਆ ਜਾ। ਮੈਂ ਕਿਹਾ ਨਹੀਂ, ਕਿਰਪਾ ਤੁਹਾਡੀ ਹੈ। ਜਦੋਂ ਉੱਥੇ ਚੱਲੇ ਨੇ, ਕਹਿੰਦੇ ਨੇ ਆ ਗੱਡੀ 'ਚ ਬੈਠ ਜਾ। ਫਿਰ ਨਾਲ ਬਿਠਾ ਲਿਆ। ਬੈਠਿਆਂ ਮੈਂ ਬਚਨ ਕੀਤਾ, ਮੈਂ ਸੱਚੇ ਪਾਤਸ਼ਾਹ ਸਤਿਗੁਰੂ ਰਾਮ ਸਿੰਘ ਦੀ ਗੱਲ ਜੇ ਅਸੀਂ ਨਾਮ ਤੇਰੇ ਸਟੇਜ 'ਤੇ ਨਹੀਂ ਕਰਨੀ ਤਾਂ ਮੈਂ ਕਿਹਾ ਸਿੰਘ ਸਭਾ ਵਾਲੇ ਮੈਨੂੰ ਕਰਨ ਦਿੰਦੇ ਨੇ? ਕਹਿੰਦੇ ਨੇ ਕੀ ਗੱਲ? ਮੈਂ ਕਿਹਾ ਯਾਰ ਕਿ ਕਵੀ ਦਰਬਾਰ 'ਚ ਮੈਨੂੰ ਰਮੇਸ਼ ਨਗਰ ਬੋਲਣ ਨਹੀਂ ਦਿੱਤਾ। ਹੱਸ ਪਏ। ਉੱਥੇ ਸੱਤ ਦਿਨ ਰਹੇ ਸੱਚੇ ਪਾਤਸ਼ਾਹ, ਮੈਨੂੰ ਸੱਤ ਦਿਨ ਉਹ ਮੈਨੂੰ ਸੁਣਦੇ ਰਹੇ ਨੇ। ਫਿਰ ਕਹਿੰਦੇ ਨੇ ਤੂੰ ਵਾਪਸ ਕਦੋਂ ਆਉਣਾ? ਮੈਂ ਕਿਹਾ ਜੀ ਮੈਂ ਆਇਆ, ਮੈਂ ਕਿ ਸਿੰਗਾਪੁਰ ਜਾਵਾਂਗਾ, ਮਲੇਸ਼ੀਆ ਜਾਵਾਂਗਾ, ਮੇਰੇ ਤਿੰਨ ਸਾਢੇ ਤਿੰਨ ਮਹੀਨੇ ਲੱਗ ਜਾਣੇ ਨੇ। ਇਹ ਚੰਗਾ, ਦੁਕਾਨ 'ਤੇ ਕੌਣ ਹੈ? ਮੈਂ ਕਿਹਾ ਵੱਡਾ ਲੜਕਾ। ਕਹਿੰਦੇ ਮੁੰਡਿਆਂ ਕੋਲ ਕੰਮ ਨਹੀਂ ਚੱਲਦੇ ਹੁੰਦੇ, ਵਾਪਸ ਜਲਦੀ ਆਵੀਂ। ਮੈਂ ਕਿਹਾ ਜੀ ਸੱਤ ਵਜੇ। ਜਦੋਂ ਮੈਂ ਅੱਗੋਂ ਸਿੰਗਾਪੁਰੋਂ ਹੋ ਕੇ ਆਇਆ ਤੇ ਵਾਪਸ ਆਇਆ ਤਾਂ ਮੈਂ ਆਪਣੀ ਟਿਕਟ ਓਕੇ ਕਰਨੀ ਦਿੱਤੀ। ਉੱਥੇ ਸੁਰਿੰਦਰ ਸਿੰਘ ਹੈ ਸੀ ਟਰੈਵਲ ਏਜੰਟ ਵਾਲੇ, ਉਹਨਾਂ ਨੂੰ ਮੈਂ ਟਿਕਟ ਦੇ ਦਿੱਤੀ, ਮੇਰੀ ਟਿਕਟ ਓਕੇ ਕਰ ਦਿਓ, ਮੈਂ ਜਾਣਾ ਵਾਪਸ। ਮੈਂ ਇੱਕ ਦਿਨ ਸੁੱਤਾ ਆ, ਸਵੇਰੇ ਅੰਮ੍ਰਿਤ ਵੇਲਾ ਹੋ ਗਿਆ ਤੇ ਚਾਰ ਵਜੇ ਮੈਨੂੰ ਜਾਗ ਆਈ ਤੇ ਸੱਚੇ ਪਾਤਸ਼ਾਹ ਗੱਡੀ 'ਤੇ ਆ ਰਹੇ ਨੇ, ਕਾਲੇ ਸ਼ੀਸ਼ੇ ਨੇ, ਤੇ ਮੈਂ ਫੁੱਟਪਾਥ 'ਤੇ ਜਾ ਰਿਹਾ ਗੁਰਦੁਆਰੇ ਨੂੰ, ਸਿੰਘ ਸਭਾ ਨੂੰ, ਜਿੱਥੇ ਮੈਂ ਜਾਂਦਾ ਸਾਂ। ਮੇਰੇ ਲਾਗੇ ਆ ਕੇ ਨਾ ਤੇ ਸ਼ੀਸ਼ੇ ਲਾਹ ਕੇ ਸਿੱਧਾ ਗੱਡੀ ਖਿਲਾਰਤੀ। ਕਹਿੰਦੇ ਡਾਕਟਰ ਤੇਰੇ ਤਿੰਨ ਮਹੀਨੇ ਪੂਰੇ ਨਹੀਂ ਹੋਏ? ਮੈਂ ਸੱਚੇ ਪਾਤਸ਼ਾਹ ਤਿੰਨ ਮਹੀਨੇ ਪੂਰੇ ਹੋ ਗਏ ਨੇ, ਮੈਂ ਟਿਕਟ ਓਕੇ ਕਰਨੇ ਦਿੱਤੀ ਹੈ, ਬੇਸ਼ੱਕ ਉਹਨਾਂ ਪੁੱਛ ਲਿਓ। ਗੱਡੀ ਸਟਾਰਟ ਗਾਂਹ ਚਲੇ ਗਏ, ਮੇਰੀ ਅੱਖ ਖੁੱਲ੍ਹ ਗਈ। ਮੈਂ ਹੈਰਾਨ ਹੋਇਆ ਕਿ ਸੱਚੇ ਪਾਤਸ਼ਾਹ ਇੰਨਾ ਧਿਆਨ ਰੱਖਦੇ ਨੇ। ਇਹ ਪਹਿਲਾ ਕੌਤਕ। ਦੂਸਰਾ ਕੌਤਕ ਇਹ ਹੈ ਮੇਰਾ ਇੱਕ ਲੜਕਾ ਹੈ, ਅੱਜ ਕੱਲ੍ਹ ਦੁਕਾਨ ਤੇ ਬੈਠਦਾ ਹੈ, ਉਹ ਮੇਰੇ ਤੋਂ ਬਾਗੀ ਹੈ ਤੇ ਉਸ ਨੇ ਆਪਣੀ ਮਰਜ਼ੀ ਨਾਲ ਗੈਰ ਨਾਮਧਾਰੀ ਸ਼ਾਦੀ ਕੀਤੀ। ਸ਼ਾਦੀ ਕਰ ਲਈ। ਮੈਂ ਉਹਨੂੰ ਕਿਹਾ ਵੀ ਮੇਰੇ ਵਾਸਤੇ ਪ੍ਰੋਬਲਮ ਖੜੀ ਹੋ ਜਾਏਗੀ। ਜਦੋਂ ਸ਼ਾਦੀ ਕਰ ਲਈ ਤੇ ਉਦੋਂ ਥੋੜ੍ਹੇ ਦਿਨ ਬਾਅਦ ਸੱਚੇ ਪਾਤਸ਼ਾਹ ਰਮੇਸ਼ ਨਗਰ ਆਏ। ਆਏ ਤੇ ਕਹਿੰਦੇ ਨੇ ਭਈ ਡਾਕਟਰ ਨੇ ਕਿਸੇ ਸ਼ਾਦੀ ਕੀਤੀ ਹੈ ਮੁੰਡੇ ਜਾਂ ਕੁੜੀ ਦੀ, ਕਿਸੇ ਨੇ ਰੋਕਿਆ ਨਹੀਂ? ਪਰ ਵਾਕਿਆ ਮੈਨੂੰ ਕਿਸੇ ਨੇ ਆਖਿਆ ਨਹੀਂ ਸੀ। ਜਦੋਂ ਮੈਂ ਰਮੇਸ਼ਰ ਗਿਆ ਆ, ਮੈਨੂੰ ਜਾਂਦਿਆਂ ਕੰਨ 'ਚ ਆਵਾਜ਼ ਆਈ, ਸੱਚੇ ਪਾਤਸ਼ਾਹ ਉਹਨਾਂ ਇਹ ਗੱਲ ਆਖੀ ਹੈ। ਮੇਰੇ ਨਾਲ ਮੇਰੇ ਘਰ ਦੇ ਸੀ। ਮੈਂ ਕਿਹਾ ਵੀ ਗੱਲ ਇਹ ਭਲੀ ਲੋਕੇ, ਹੁਣ ਮੈਂ ਨਹੀਂ ਆਇਆ ਕਰਨਾ, ਮੈਂ ਤੈਨੂੰ ਛੱਡ ਜਾ ਕਰਾਂਗਾ ਤੇ ਮੈਂ ਨਹੀਂ ਆਉਣਾ, ਮੈਨੂੰ ਸ਼ਰਮ ਆਏਗੀ। ਮੈਂ ਇੱਕ ਸਾਲ ਆਪਣੇ ਘਰ ਦੇ ਨੂੰ ਮਾਨਸਰੋਵਰ ਗਾਰਡਨ ਨੂੰ ਸਾਈਕਲ ਤੇ ਬਿਠਾਣਾ, ਧਰਮਸ਼ਾਲਾ ਬੂਹੇ ਅੱਗੇ ਛੱਡ ਕੇ ਮੈਂ ਵਾਪਸ ਚਲੇ ਜਾਣਾ, ਮੱਥਾ ਟੇਕਣ ਦਾ ਰੁਪਇਆ ਭੇਜ ਦੇਣਾ, ਲੇਕਿਨ ਵਾਪਸ ਚਲੇ ਜਾਣਾ। ਸਾਲ ਬੀਤ ਗਿਆ, ਸਾਲ ਬੀਤ ਗਿਆ ਤੇ ਇੱਕ ਦਿਨ ਸੁਪਨੇ 'ਚ ਸੱਚੇ ਪਾਤਸ਼ਾਹ ਮੈਨੂੰ ਕਹਿੰਦੇ ਨੇ, ਤੂੰ ਦੀਵਾਨ ਤੇ ਕਿਉਂ ਨਹੀਂ ਆਉਂਦਾ ਬਈ? ਮੈਂ ਹੈਰਾਨ ਹੋ ਗਿਆ। ਜਦੋਂ ਮੈਂ ਉੱਠਿਆ ਨਾ ਤੇ ਮੈਂ ਵੇਖਿਆ ਦਿਨ ਚੜ੍ਹ ਗਿਆ। ਮੈਂ ਘਰ ਮੈਂ ਘਰ ਦੇ ਗੱਲ ਸੁਣ ਹੈ ਕਿ ਮੈਂ ਕਿਹਾ ਹੁਣ ਦੀਵਾਨ ਤੇ ਜਾਣਾ ਹੈ। ਕਿਉਂ ਗਿਆ? ਮੈਂ ਕਿਹਾ ਸੱਚੇ ਪਾਤਸ਼ਾਹ ਨੇ ਹੁਕਮ ਕੀਤਾ ਦੀਵਾਨ ਤੇ ਆਇਆ ਕਰ ਤੂੰ। ਹਾਂਜੀ, ਤੇ ਮੈਂ ਕਿਹਾ ਹੁਣ ਜਾਣਾ ਹੈ। ਉਦੋਂ ਕਾਂਗਰਸ ਦੀ ਰੈਲੀ ਸੀ, ਰੈਲੀ ਸੀ ਤੇ ਮੈਂ ਕਿਹਾ ਚਲੋ ਚੱਲੀਏ। ਅਸੀਂ ਗਏ ਸੁਵਖਤੇ ਹੀ, ਸੁਵਖਤੇ ਗਏ ਹਾਂ ਤੇ ਅੱਗੇ ਸੇਠ ਤਰਲੋਕ ਸਿੰਘ ਜੀ ਬੈਠੇ ਨੇ, ਸੱਚੇ ਪਾਤਸ਼ਾਹ ਬੈਠੇ ਨੇ, ਹੰਸਪਾਲ ਜੀ ਬੈਠੇ ਨੇ, ਤੇ ਸੰਗਤ ਜੇ ਹੈ ਨਹੀਂ ਕੋਈ। ਅਸੀਂ ਜਲਦੀ ਚਲੇ ਗਏ। ਮੈਂ ਮੱਥਾ ਟੇਕਿਆ ਨਾ, ਸੱਚੇ ਪਾਤਸ਼ਾਹ ਮੁਸਕਰਾ ਪਏ ਤੇ ਹੰਸਪਾਲ ਵਾਲ ਇਸ਼ਾਰਾ, ਕਹਿੰਦੇ ਨੇ ਆ ਗਿਆ ਜੇ। ਮੈਂ ਸ਼ਰਮ ਦਾ ਮਾਰਾ ਪਿੱਛੇ ਹਟ ਕੇ ਬੈਠ ਗਿਆ ਇੱਕਦਮ। ਹਾਂਜੀ, ਮਨ ਮੇਰਾ ਡੋਲੇ ਵੀ ਹੈ ਅੱਜ ਕੀ ਬਣੇਗਾ ਮੇਰੇ ਨਾਲ। ਪਰ ਮੈਨੂੰ ਸੱਚੇ ਪਾਤਸ਼ਾਹ ਕੁਝ ਨਹੀਂ ਆਖਿਆ, ਕੁਝ ਨਹੀਂ ਆਖਿਆ। ਇਸ ਤਰ੍ਹਾਂ ਹੀ ਸਮਾਂ ਬੀਤ ਗਿਆ, ਛੇ ਸੱਤ ਮਹੀਨੇ ਨਿਕਲ ਗਏ। ਮੇਰੇ ਬਰਾਦਰੀ ਵਾਲੇ ਕਹਿਣ ਲੱਗੇ ਕਿ ਡਾਕਟਰ ਤੂੰ ਪੁਰਾਣਾ ਸਿੱਖ ਸਾਂ, ਤੂੰ ਗਲਤੀ ਕੀਤੀ, ਜੇ ਤੇਰੇ ਮਨ 'ਚ ਗੱਲ ਕੋਈ ਨਹੀਂ ਤੂੰ ਸੱਚੇ ਪਾਤਸ਼ਾਹ ਸਾਹਮਣੇ ਪੇਸ਼ ਹੋ ਜਾ, ਭਾਈਚਾਰਾ ਜਿਹੜਾ ਉਹ ਤੈਨੂੰ ਤਨਖਾਹ ਲਵਾਉਣ ਨੂੰ ਫਿਰਦਾ। ਮੈਂ ਕਿਹਾ ਪ੍ਰੀਤਮ ਸਿੰਘ ਜੀ ਮੇਰੇ ਗੱਲ 'ਚ, ਪ੍ਰੀਤਮ ਸਿੰਘ ਚੱਪਲਾਂ ਵਾਲਾ ਮਸ਼ਹੂਰ ਹੈ। ਮੈਂ ਕਿਹਾ ਮੇਰੇ ਮਨ 'ਚ ਕੋਈ ਗੱਲ ਨਹੀਂ। ਹੰਸਪਾਲ ਜੀ ਭਰਜਾਈ ਗੁਜ਼ਰ ਗਈ, ਇਹਨਾਂ ਘਰ ਭੋਗ ਸੀ, ਮੈਂ ਚਲੇ ਗਿਆ। ਜਾ ਕੇ ਮੈਂ ਮੱਥਾ ਟੇਕ ਕੇ ਪਿਛਾਂਹ ਆਇਆ, ਉਹੀ ਪ੍ਰੀਤਮ ਮੈਨੂੰ ਕਹਿੰਦਾ ਜੇ ਤੇਰੇ ਮਨ 'ਚ ਗੱਲ ਕੋਈ ਨਹੀਂ ਸਾਹਮਣੇ ਪੇਸ਼ ਹੋ ਜਾ। ਮੈਂ ਕਿਹਾ ਠੀਕ ਹੈ। ਮੈਂ ਜਦੋਂ ਦੀਵਾਨ ਦੀ ਸਮਾਪਤੀ ਹੋਈ ਹੈ, ਮੈਂ ਜਾ ਕੇ ਮੱਥਾ ਟੇਕ ਕੇ ਹੱਥ ਜੋੜ ਕੇ ਖਲੋ ਗਿਆ। ਦੋ ਚਾਰ ਮਿੰਟ ਖਲੋਤਾ ਰਿਹਾ, ਦੇਖਦਾ ਕਹਿੰਦੇ ਕਹਿੰਦੇ ਡਾਕਟਰ ਤੂੰ ਤੂੰ ਖਲੋਤਾ ਕੀ ਗੱਲ ਹੈ? ਮੈਂ ਸੱਚੇ ਪਾਤਸ਼ਾਹ ਮੇਰੇ ਲੜਕੇ ਨੇ ਮੇਰੇ ਤੋਂ ਜ਼ਬਰਦਸਤੀ ਸ਼ਾਦੀ ਕੀਤੀ ਹੈ ਤੇ ਇਸ ਵਾਸਤੇ ਮੈਂ ਗੁਨਾਹਗਾਰ ਹਾਂ। ਕਹਿੰਦੇ ਨੇ ਸ਼ਾਦੀ ਹੁਣ ਕੀਤੀ ਆ ਤੇ ਤੂੰ ਕਿਉਂ ਖਲੋਤਾ? ਮੈਂ ਕਿਹਾ ਮੈਂ ਇਸ ਵਾਸਤੇ ਖਲੋਤਾ ਹਾਂ ਕਿ ਮੈਂ ਉਹਦੇ ਸਾਰੇ ਕੰਮ ਕੀਤੇ ਨੇ ਉਹਦੇ ਕਹਿਣ ਦੇ।
ਮੇਰੇ ਘਰ ਦੀ ਬੈਠੀ ਇੱਥੇ ਸੁਣ ਰਹੀ ਹੈ। ਮੈਂ ਕਿਹਾ ਮੈਂ ਸ਼ਗਨ ਕੀਤੇ ਨੇ। ਕਹਿੰਦੇ ਨੇ ਵੀ ਤੂੰ ਇੱਦਾਂ ਕਰ ਤੇ ਇੱਕ ਮਹੀਨਾ ਭੈਣੀ ਸਾਹਿਬ ਚੱਲ, ਸੇਵਾ ਕਰ। ਮੈਂ ਕਿਹਾ ਜੀ ਸੱਤ ਵਜੇ। ਮੈਂ ਸਿਰ ਤਾਂ ਕੀਤਾ ਨਾ ਤੇ ਲਾਗੋਂ ਕਿਸੇ ਨੇ ਆਵਾਜ਼ ਦਿੱਤੀ, ਹਾਂ ਤਰਸੇਮ ਸਿੰਘ ਕਹਿੰਦਾ, ਸੱਚੇ ਪਾਤਸ਼ਾਹ ਕਹਿੰਦੇ ਨੇ ਤਰਸੇਮ ਸਿੰਘ ਨੂੰ ਵੀ ਦਸ ਵੀ ਸਿੱਖ ਨੇ ਸੱਚੀ ਦੀ ਗੱਲ ਆਖੀ ਹੈ, ਹੁਣ ਕੀ ਆਖੀ ਹੈ? ਕਹਿੰਦੇ ਨੇ ਸਿੱਖ ਨੇ ਸੱਚ ਨਹੀਂ, ਸੱਚ ਬੋਲਿਆ, ਝੂਠ ਤਾਂ ਨਹੀਂ ਆਖਿਆ ਕੁਝ। ਹੁਣ ਸਾਰੀ ਗੱਲ ਦੱਸਤੀ ਹੈ, ਕਿਰਪਾ ਕਰੋ ਇੱਥੇ। ਅੱਛਾ ਵੀ ਤੂੰ ਇੱਕ ਮਹੀਨਾ ਚੱਲ ਸੇਵਾ ਕਰ ਪੈਣੀ। ਮੈਂ ਸੱਤ ਵਜੇ। ਕਹਿੰਦੇ ਨੇ ਅੱਛਾ ਠਹਿਰ ਜਾ, ਇੱਦਾਂ ਕਰੀ ਤੂੰ ਹੋਲਿਓਂ ਬਾਅਦ ਆਵੀਂ। ਹੁਣ ਹੋਲੇ ਪੰਦਰਾਂ ਦਿਨ ਹੋਲੇ ਆਵੀਂ। ਮੈਂ ਮੱਥਾ ਟੇਕਿਆ, ਮਗਰੋਂ ਕਿਸੇ ਨੇ ਇਸ਼ਾਰਾ ਕੀਤਾ ਤੇ ਤੇ ਕਹਿੰਦੇ ਨੇ ਅੱਛਾ ਵੀ ਇੱਕ ਸੌ ਰੁਪਇਆ ਜੁਰਮਾਨਾ। ਮੈਂ ਜੀ ਸੱਚ ਬਾਜਾ। ਇਹ ਦੂਸਰਾ ਕਦ, ਤੀਸਰਾ ਕੌਤਕ ਮੈਂ ਦੱਸਣ ਲੱਗਾ ਤੁਹਾਨੂੰ, ਇਹ ਸਮਾਪਤੀ ਕਰਾਂਗਾ। ਮੇਰੀ ਲੜਕੀ ਬੀ ਏ ਪੜ੍ਹੀ ਹੈ। ਜਦੋਂ ਬੱਚਾ ਬਾਹਰਲੇ ਸਕੂਲਾਂ 'ਚ ਪੜ੍ਹਦਾ ਨਾ, ਉਹਦਾ ਦਿਮਾਗ ਉਹਦਾ ਫਿਰ ਜਾਂਦਾ ਹੈ। ਮੈਂ ਆਦੀ ਨਾਮਧਾਰੀ ਹਾਂ, ਪੱਗ ਮੇਰੀ ਨੋਕੀ ਹੁੰਦੀ ਆ। ਇੱਥੇ ਮੈਂ ਆਉਣਾ, ਮੈਨੂੰ ਸਤਿਗੁਰੂ ਦਾ ਹੁਕਮ ਹੈ, ਜਦੋਂ ਇੱਥੇ ਆਵੇਂ ਪੱਗ ਸਿੱਧੀ ਕਰਿਆ ਕਰ। ਆਪਣੇ ਗੁਰਮੁਖ ਨੂੰ ਜਾਣਦੇ ਨੇ, ਮੈਂ ਕਵਿਤਾ ਵੀ ਬੋਲਦਾ, ਲਿਖਦਾ ਵੀ ਹਾਂ। ਤੋ ਲੜਕੀ ਨੂੰ ਮੈਂ ਗੁਰੂ ਘਰ ਦੀ ਗੱਲ ਕਰਨੀ ਤਾਂ ਉਹਨੇ ਕਹਿਣਾ ਪਾਪਾ ਜੀ ਧਰਮ ਇੱਕ ਅਫੀਮ ਦਾ ਨਸ਼ਾ। ਬੜੀ ਸੋਚਣ ਵਾਲੀ ਗੱਲ ਹੈ, ਧਰਮ ਇੱਕ ਅਫੀਮ ਦਾ ਨਸ਼ਾ ਹੈ। ਜਿਸ ਤਰ੍ਹਾਂ ਆਦਮੀ ਅਫੀਮ ਖਾ ਲੈਂਦਾ ਨਾ ਤੇ ਨਸ਼ੇ ਤੁਰਿਆ ਫਿਰਦਾ, ਇਸ ਤਰ੍ਹਾਂ ਧਰਮ ਇੱਕ ਐਸੀ ਚੀਜ਼ ਹੈ, ਧਰਮ ਦੀ ਗੱਲ ਨਾ ਕਰਿਆ ਕਰੋ ਮੇਰੇ ਨਾਲ। ਪੰਜ ਛੇ ਸਾਲ ਬਦਲ ਗਏ, ਸ਼ਾਦੀ ਹੋ ਗਈ ਲੜਕੀ ਦੀ, ਬੱਚੇ ਹੋ ਗਏ, ਬੜੀ ਆਵਾਜ਼ਾਰ ਹੋਈ, ਬੜੀ ਦੁਖੀ ਹੋਈ। ਇੱਕ ਦਿਨ ਮੇਰੇ ਘਰ ਆ ਕੇ ਨਾ ਬੜੀ ਰੋਣ ਲੱਗੀ, ਬਹੁਤ ਰੋਈ ਜਾਏ, ਆਖੇ ਮੈਨੂੰ ਕਿੱਥੇ ਡੋਬਤਾ ਹੈ, ਖੂਹ 'ਚ ਪਾਤਾ ਹੈ, ਮੇਰਾ ਗਲ ਘੁੱਟ ਦਿਓ। ਮੈਂ ਕਿਹਾ ਤੇਰਾ ਇਲਾਜ ਹੈਗਾ। ਮੈਂ ਕਿਹਾ ਪਹਿਲਾਂ ਮੇਰੇ ਨਾਲ ਵਾਅਦਾ ਕਰ, ਜੋ ਮੈਂ ਗੱਲ ਕਵਾਂਗਾ ਤੂੰ ਮੰਨੇਗੀ, ਪਹਿਲਾਂ ਇਹ ਮੇਰੇ ਨਾਲ ਵਾਅਦਾ ਕਰ। ਮੈਂ ਕਿਹਾ ਤੂੰ ਜਿੱਦ ਕਰਨੀ ਹੁੰਦੀ ਹੈ, ਤੂੰ ਪੜ੍ਹੀ ਲਿਖੀ ਹੈ ਤੇ ਤੁਹਾਡਾ ਦਿਮਾਗ ਕੁਝ ਹੋ ਰਿਹਾ ਤੇ ਮੇਰਾ ਦਿਮਾਗ ਕੁਝ ਹੋ ਰਿਹਾ। ਮੈਂ ਕਿਹਾ ਤੂੰ ਪ੍ਰਣ ਕਰ, ਜਿਹੜੀ ਗੱਲ ਮੈਂ ਕਵਾਂਗਾ ਤੂੰ ਮੰਨੇਗੀ। ਅਖੀਰ ਦੁਖੀ ਹੋਈ ਬੜੀ, ਕਹਿੰਦੀ ਹਾਂ ਮੈਂ ਮੰਨਾਂਗੀ। ਮੈਂ ਕਿਹਾ ਵੀ ਇੱਦਾਂ ਕਰ, ਤੂੰ ਸਵੇਰੇ ਅੰਮ੍ਰਿਤ ਵੇਲੇ ਉੱਠ, ਸਣੀ ਕੇਸੀ ਇਸ਼ਨਾਨ ਕਰਕੇ ਸਤਿਗੁਰੂ ਜਗਜੀਤ ਸਿੰਘ ਦੀ ਫੋਟੋ ਅੱਗੇ ਰੱਖ ਕੇ ਤੇ ਰੋਜ਼ ਤੂੰ ਅਰਦਾਸ ਕਰਿਆ ਕਰ ਤੇ ਨਿਤਨੇਮ ਕਰ ਤੇ ਭਗਵਤੀ ਦੀ ਮਾਲਾ ਫੇਰ। ਹੁਣ ਉਹ ਦੁਖੀ ਸੀ, ਦੁਖੀ ਆਦਮੀ ਕੀ ਨਹੀਂ ਕਰਦਾ? ਦੁਖੀ ਆਦਮੀ ਹੁੰਦਾ ਉਹ ਲੋਕਾਂ ਕਤਲ ਕਰ ਦਿੰਦਾ ਬੱਚਿਆਂ ਵਾਸਤੇ, ਉਹ ਦੁਖੀ ਸੀ। ਮੇਰੀ ਗੱਲ ਉਸਨੇ ਪੱਲੇ ਬੰਨ੍ਹ ਲਈ, ਉਹ ਇੱਦਾਂ ਉਸਨੇ ਕੀਤਾ। ਜਦੋਂ ਉਹ ਨਿਤਨੇਮ ਕਰਦੀ ਰਹੀ ਨਾ, ਪੰਦਰਾਂ ਦਿਨ ਹੋ ਗਏ ਤੇ ਉਹ ਫਿਰ ਭੱਜੀ ਭੱਜੀ ਮੇਰੇ ਘਰ ਆਈ। ਆਈ ਕਹਿੰਦੀ ਬਾਬਾ ਜੀ ਮੈਂ ਤੁਹਾਨੂੰ ਗੱਲ ਦੱਸਦਾ, ਮੈਂ ਚੰਗੇ ਚੰਗੇ ਨੇ। ਕਹਿੰਦੀ ਮੈਨੂੰ ਸਤਿਗੁਰਾਂ ਦੇ ਦਰਸ਼ਨ ਹੋਏ ਨੇ, ਸਤਿਗੁਰੂ ਜੀ ਦੇ ਦਰਸ਼ਨ ਹੋਏ ਨੇ ਮੈਨੂੰ, ਤੇ ਐਵੇਂ ਹੱਥ ਕੀਤਾ। ਮੈਂ ਕਿਹਾ ਤੇਰਾ ਕਾਜ ਸਿੱਧ ਹੋ ਗਿਆ, ਚਿੰਤਾ ਨਾ ਕਰ ਤੂੰ, ਪਰ ਤੂੰ ਇੱਕ ਮਹੀਨਾ ਕਰਨਾ। ਉਹ ਫਿਰ ਲਗਾਤਾਰ ਉਸਨੇ ਇੱਕ ਮਹੀਨਾ ਕੀਤਾ। ਜਦੋਂ ਇੱਕ ਮਹੀਨਾ ਕੀਤਾ, ਉਹਦੇ ਮਨ ਦੀ ਤਮੰਨਾ ਪੂਰੀ, ਸਤਿਗੁਰ ਨੇ ਕਿਰਪਾ ਕੀਤੀ।
ਉਹਨੂੰ ਮੈਂ ਥੋੜ੍ਹੇ ਦਿਨਾਂ ਵਾਸਤੇ ਸ਼ਹੀਦ ਭੀਮ ਸਕੂਲ ਦੇ ਵਿੱਚ ਮੈਂ ਲਵਾਤਾ ਲਵਾਤਾ ਤੇ ਗੁਰੂ ਨਾਨਕ ਦਾ ਗੁਰਪੁਰਬ ਸੀ ਤੇ ਅਸੀਂ ਬੱਚਿਆਂ ਨੂੰ ਖੜਨੇ ਹੁੰਦੇ ਹਾਂ ਜਲੂਸ ਨਗਰ ਕੀਰਤਨ 'ਚ। ਮੈਂ ਵੀ ਨਾਲ ਗਿਆ, ਬੱਚੇ ਸੇ ਲਿਆ ਰਹੇ ਨਾਲ। ਤੇ ਜਦੋਂ ਸਕੂਲੇ ਬੱਚੇ ਲਾ ਰਹੇ ਨਾ, ਤੇ ਸੱਚੇ ਪਾਤਸ਼ਾਹ ਉੱਥੇ ਆ ਗਏ। ਸਾਨੂੰ ਪ੍ਰਿੰਸੀਪਲ ਨੇ ਕਿਹਾ ਕਿ ਸੱਚੇ ਪਾਤਸ਼ਾਹ ਆਏ ਨੇ। ਅਸੀਂ ਰੁਕ ਗਏ। ਜਦੋਂ ਰੁਕ ਗਏ ਹਾਂ ਤੇ ਸੱਚੇ ਪਾਤਸ਼ਾਹ ਗੱਡੀ 'ਚੋਂ ਪੈਰ ਬਾਹਰ ਧਰਦੇ ਤੇ ਮੇਰੀ ਕੁੜੀ ਨੇ ਅਚਾਨਕ ਹੀ ਨਾ ਸਾਹਮਣੇ ਮੱਥਾ ਟੇਕਿਆ। ਮੱਥਾ ਟੇਕਿਆ ਤੇ ਹੰਸਪਾਲ ਪੁੱਛਦੇ ਵੀ ਇਹ ਲੜਕੀ ਕਿਹਦੀ ਹੈ? ਕਹਿੰਦੇ ਜੀ ਡਾਕਟਰ ਬਲਵੰਤ ਸਿੰਘ ਲੜਕੀ ਹੈ। ਕਹਿੰਦੇ ਨੇ ਅੱਛਾ। ਕਹਿੰਦੇ ਨੇ ਅੰਦਰ ਆ ਜਾ ਬੇਟੇ। ਅੰਦਰ ਚਲੇ ਗਏ, ਅੰਦਰ ਚਲੇ ਗਏ। ਸੱਚੇ ਪਾਤਸ਼ਾਹ ਉੱਥੇ ਖੇਡਦੇ ਹੁੰਦੇ ਨੇ ਟੈਨਿਸ। ਖੇਡ ਕੇ ਬਾਅਦ ਗੱਦੀ ਤੇ ਬੈਠੇ ਨੇ, ਕੁਰਸੀ ਤੇ ਬੈਠੇ ਨੇ ਤੇ ਉਸਨੇ ਮੱਥਾ ਟੇਕਿਆ। ਪੁੱਛਿਆ ਤੂੰ ਕੀ ਕਰਦੀ ਹੈ? ਕਹਿੰਦੇ ਜੀ ਮੈਂ ਸਕੂਲੇ ਲੱਗੀ ਹਾਂ। ਆਖਿਆ ਅੱਛਾ, ਤੇਰੀ ਤਨਖਾਹ ਕਿੰਨੀ ਹੈ? ਐਨੀ ਹੈ। ਚੰਗਾ, ਤੇਰੇ ਬੱਚੇ ਕਿੰਨੇ ਆ? ਸਾਰੀ ਗੱਲਬਾਤ ਪੁੱਛੀ। ਕਹਿੰਦੇ ਤੇਰਾ ਹਸਬੈਂਡ ਇਹ ਜੋ ਡਾਈ ਦਾ ਕੰਮ ਕਰਦਾ ਹੈ, ਕੱਲ੍ਹ ਨਾਲ ਲੈ ਕੇ ਆਵੀਂ। ਅਗਲੇ ਦਿਨ ਮੈਨੂੰ ਖਿਆਲ ਨਾ ਰਿਹਾ, ਮੈਂ ਨਹੀਂ ਗਿਆ ਸਕੂਲੇ। ਸ਼ਾਮ ਦੇ ਟਾਈਮ ਉਹ ਆਪਣੇ ਆਦਮੀ ਨਾਲ ਲੈ ਕੇ ਮੇਰੀ ਲੜਕੀ ਤੇ ਚਲੇ ਗਈ। ਸੱਚੇ ਪਾਤਸ਼ਾਹ ਕੁਰਸੀ ਤੇ ਬੈਠੇ ਨੇ ਖੇਡ ਕੇ ਤੇ ਮੱਥਾ ਟੇਕਿਆ ਨਾ, ਮੱਥਾ ਟੇਕਿਆ ਤੇ ਉਹ ਮੇਰੇ ਜਵਾਈ ਨੋਕੀ ਪੱਗ ਬੰਨ੍ਹਦਾ ਸੀ, ਬੰਨ੍ਹਦਾ ਸੀ ਤੇ ਮੱਥਾ ਟੇਕਿਆ ਨਾ ਤੇ ਉਹ ਪੁੱਛਦੇ ਨੇ ਜਿਵੇਂ ਸੁਭਾਅ ਆ, ਕਹਿੰਦੇ ਨੇ ਕਾਕਾ ਤੇਰਾ ਨਾਂ ਕੀ ਹੈ? ਮੇਰਾ ਗੁਰਮੀਤ ਸਿੰਘ ਜੀ। ਅੱਛਾ, ਕੀ ਕੰਮ ਕਰਨਾ ਹੈ? ਡਾਈ ਮੇਕਰ ਹੈ ਜੀ। ਅੱਛਾ, ਇਹ ਦੱਸ, ਇਹ ਪੱਗ ਜਿਹੜੀ ਹੈ ਜੇ ਐਉਂ ਕਰ ਲਵੇਂ ਤੇਰਾ ਨੁਕਸਾਨ ਕੋਈ ਹੁੰਦਾ ਕਿ ਨਹੀਂ ਹੁੰਦਾ? ਜੇ ਨੁਕਸਾਨ ਦਾ ਨਾ ਕਰੀਂ, ਐਨੇ ਚ ਗੁਣਾ ਫਿਰ ਐਉਂ ਕਰ ਲੈ। ਹੁਣ ਸੱਚੇ ਪਾਤਸ਼ਾਹ ਪੱਗ ਐਉਂ ਕਰਤੀ, ਐਉਂ ਕਰਤੀ ਨਾ, ਮੈਂ ਘਰ ਬੈਠਾ, ਮੈਂ ਘਰੋਂ ਅਚਾਨਕ ਕੰਮ ਚੱਲਿਆ ਕਿਤੇ, ਉਹ ਦੋਵੇਂ ਮੀਵੇਂ ਭੱਜੇ ਭੱਜੇ ਆਏ, ਭੱਜੇ ਭੱਜੇ ਆਏ ਨਾ ਤੇ ਗੇਟੋਂ ਵੜਦੇ ਨੇ, ਕਹਿੰਦੇ ਪਾਪਾ ਜੀ ਠਹਿਰ। ਮੈਂ ਮੈਂ ਕੰਮ ਚੱਲਿਆ, ਮੈਨੂੰ ਮੇਰੀ ਗੱਲ ਸੁਣ ਜੋ। ਮੈਂ ਕੀ ਹੋਇਆ? ਇਹ ਬਹੁਤ ਜ਼ਰੂਰੀ ਗੱਲ। ਮੈਂ ਕੀ ਆ? ਨਾਲੇ ਹੱਸੀ ਜਾਏ, ਨਾਲੇ ਹੱਸੀ ਜਾਏ। ਉਹ ਮੁੰਡਾ ਵੀ ਪੁਰਾਣਾ ਹੱਸਿਆ ਤੇ ਕਹਿੰਦੀ ਹੈ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ ਤੇ ਪੱਗ ਇੱਦਾਂ ਕਰਦੀਆਂ ਨੇ। ਹਾਂਜੀ, ਮੈਂ ਕਿਹਾ ਬੜੀ ਖੁਸ਼ੀ ਦੀ ਗੱਲ ਹੈ। ਹੁਣ ਉਹ ਮੇਰਾ ਮਹਿਮਾਨ ਇਹਦਾ ਮੇਰੇ ਵਾਂਗੂ ਪੱਗ ਬੰਨ੍ਹਦਾ ਹੈ। ਸੱਚੇ ਪਾਤਸ਼ਾਹ ਨੇ ਉਹਨੂੰ ਸਾਡੇ ਕੋਈ ਸਕੂਲ ਨਾਲ ਨਾਰਾਜ਼ਗੀ ਹੋਈ, ਮੇਰੀ ਲੜਕੀ ਨੂੰ ਸਕੂਲੋਂ ਕੱਢਦਾ ਤੇ ਕੱਢਦਾ ਤੇ ਸੱਚੇ ਪਾਤਸ਼ਾਹ ਕਹਿੰਦੇ ਮੇਰੀ ਲੜਕੀ ਨੂੰ ਬੁਲਾ ਕੇ ਤੂੰ ਚੱਲ ਸਾਹਿਬਪੁਰੇ, ਉੱਥੇ ਪ੍ਰਾਇਮਰੀ ਸਕੂਲ ਆ, ਉਹਦੀ ਇੰਚਾਰਜ ਬਣ। ਜਦੋਂ ਇੰਨੀ ਕਿਰਪਾ ਕੀਤੀ ਤੇ ਮੈਂ ਕਿਹਾ ਸੁਣਾ ਪੁੱਤਰ, ਤੂੰ ਤਾਂ ਕਹਿੰਦੀ ਅਫੀਮ ਦਾ ਨਸ਼ਾ ਆ। ਹੁਣ ਉਹ ਮੇਰੀ ਲੜਕੀ ਜਿਹੜੀ ਆ ਨਾ, ਉਹ ਬਿਲਕੁਲ ਨਾਮਧਾਰੀ ਬਣ ਗਈ ਹੈ। ਸੱਚੇ ਪਾਤਸ਼ਾਹ ਕੋਤਕ ਹੋਰ ਬੜੇ ਨੇ ਮੇਰੇ ਪਾਸ। ਸੱਚੇ ਪਾਤਸ਼ਾਹ ਮੇਰੇ ਘਰ ਗਏ, ਮੇਰੇ ਘਰ ਗਏ ਤੇ ਕਿਸੇ ਸਿੱਖ ਨੇ ਆਖਿਆ ਇਹ ਜੀ ਮੇਰਾ ਉੱਥੇ ਪ੍ਰਭਾਵ ਹੈ ਮਾਨਸਰੋਵਰ ਗਾਰਡਨ 'ਚ, ਸਿੰਘ ਸਭਾ ਗੁਰਦੁਆਰਿਆਂ 'ਚ। ਹਾਂਜੀ, ਲੋਕ ਮੈਨੂੰ ਉੱਥੇ ਮੰਨਦੇ ਨੇ, ਅਕਾਲੀ ਲੋਕ ਸਿੰਘ ਸਭਾ ਵਾਲੇ ਮੈਨੂੰ ਪ੍ਰਧਾਨ ਬਣਾਉਂਦੇ ਨੇ, ਮੇਥੋਂ ਲੈਕਚਰ ਸੁਣਦੇ ਨੇ। ਹਾਂਜੀ, ਸਿੱਧੇ ਗੋਲ ਪੱਗ ਹੁੰਦੇ ਆ ਵੀ ਸਭ ਕੁਝ ਕਰਦੇ ਨੇ। ਤੇ ਇਸ ਤਰ੍ਹਾਂ ਮੈਂ ਕਿਹਾ ਵੀ ਤੂੰ ਬੇਟਾ ਹੁਣ ਧਿਆਨ ਕਰ। ਅੱਛਾ, ਲੜਕੀ ਉੱਥੇ ਲੱਗ ਰਹੀ। ਉਹ ਤੋਂ ਬਾਅਦ ਲੜਕੀ ਨੂੰ ਉੱਥੋਂ ਫਿਰ ਨਾ ਚਲੀ ਗਈ, ਚਲੇ ਗਈ। ਫਿਰ ਕਹਿੰਦੀ ਹੈ, ਪਾਪਾ ਜੀ, ਮੈਂ ਅਰਦਾਸ ਕਰਨੀ। ਮੈਂ ਕਿਹਾ, ਕਿਉਂ? ਇੱਥੇ ਮੇਰੀ ਤਨਖਾਹ ਥੋੜ੍ਹੀ ਹੈ, ਕਿਤੇ ਚੰਗੀ ਹੋਇਆ। ਮੈਂ ਕਿਹਾ, ਅੰਮ੍ਰਿਤ ਤੇ ਉੱਠ ਕੇ ਅਰਦਾਸ ਕਰੀ, ਤੇਰੀ ਅਰਦਾਸ ਪ੍ਰਵਾਨ ਹੋ ਜਾਏਗੀ। ਫਿਰ ਉਹਨੇ ਅਰਦਾਸ ਕੀਤੀ, ਉਹਦੀ ਹੁਣ ਐਸੀ ਜਗ੍ਹਾ ਲੱਗ ਗਈ ਆ ਜਿੱਥੇ ਕਿ ਪੰਦਰਾਂ ਸੌ ਲੈਂਦੀ ਸੀ, ਉੱਥੇ ਦੂਸਰੇ ਸਕੂਲੇ ਜਾ ਕੇ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਜਿਹੜਾ, ਉੱਥੇ ਤਿੰਨ ਹਜ਼ਾਰ ਤੇ ਲੱਗ ਗਈ ਆ। ਇਹ ਸਤਿਗੁਰੂ ਦੀ ਕਿਰਪਾ ਹੈ। ਸਾਰੇ ਆਖੋ, ਧੰਨ ਸਤਿਗੁਰੂ ਜਗਜੀਤ ਸਿੰਘ ਜੀ।